ਚਾਰ ਵੱਡੀਆਂ ਖਬਰਾਂ ਨੇ। ਇੱਕ ਤਾਂ ਜਗਜੀਤ ਸਿੰਘ ਡੱਲੇਵਾਲ ਦੇ ਮੁੱਦੇ ਤੇ ਅੱਜ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਕਾਫੀ ਵੱਡਾ ਹੰਗਾਮਾ ਹੋਇਆ, ਭੜਥੂ ਪਿਆ। ਬਾਕੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਖਬਰ ਹੈ ਕਿ ਕੇਂਦਰੀ ਮੰਤਰੀ ਵੱਲੋਂ ਡੱਲੇਵਾਲ ਨੂੰ ਗੱਲਬਾਤ ਦਾ ਸੱਦਾ ਭੇਜਿਆ ਗਿਆ ਤੇ ਨਾਲੇ ਹੋਰ ਵੀ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ। ਬਾਕੀ ਜਾਣਕਾਰੀ ਅੱਗੇ ਦੱਸਦੇ ਹਾਂ। ਤੀਜਾ ਕਿ ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਵੱਲੋਂ ਅੱਜ ਜਗਜੀਤ ਸਿੰਘ ਡੱਲੇਵਾਲ ਬਾਰੇ ਬਹੁਤ ਵੱਡੀ ਗੱਲ ਬੋਲ ਦਿੱਤੀ ਗਈ ਹੈ, ਉਹ ਵੀ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ। ਤੇ ਚੌਥਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜਿਹੜੀਆਂ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢੀਆਂ, ਉਹਨੂੰ ਤਲਬ ਵੀ ਮਹਿਲਾ ਕਮਿਸ਼ਨ ਵੱਲੋਂ ਕੀਤਾ ਔਰ ਅਜੇ ਉਹਨੂੰ ਮਾਫੀ ਦਿੱਤੀ ਵੀ ਨਹੀਂ। ਉਸ ਮੁੱਦੇ ਤੇ ਅੱਜ ਕਾਫੀ ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਤੇ ਮਿਲੀਆਂ ਨੇ ਅਕਾਲ ਤਖਤ ਸਾਹਿਬ ਨੂੰ ਔਰ ਉਹਨਾਂ ਨੇ ਆਪਣਾ ਰੋਸ ਪ੍ਰਦਰਸ਼ਨ ਜ਼ਾਹਰ ਕੀਤਾ ਹੈ ਕਿ ਔਰਤਾਂ ਦੇ ਖਿਲਾਫ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਇਹ ਜੋ ਬੋਲਿਆ, ਅਸੀਂ ਉਹਦੇ ਸਖਤ ਖਿਲਾਫ ਹਾਂ। ਇਹਦੇ ਉੱਪਰ ਵੀ ਆਪਾਂ ਬਾਅਦ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੀ ਗੂੰਜ ਪਈ ਹੈ। ਪਾਰਲੀਮੈਂਟ ਦੇ ਵਿੱਚ ਹਰਸਿਮਰਤ ਬਾਦਲ ਨੇ ਇਹ ਮੁੱਦਾ ਪਹਿਲਾਂ ਜ਼ੋਰ ਨਾਲ ਉਠਾਇਆ ਤੇ ਫਿਰ ਇਹਦੇ ਉੱਪਰ ਕਾਫੀ ਵੱਡੀ ਗੱਲ ਚੱਲੀ ਹੈ ਔਰ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਉੱਠਿਆ ਕਿ ਜਿਹੜੀਆਂ ਮੰਗਾਂ ਲੈ ਕੇ ਕਿਸਾਨ ਇੰਨੇ ਲੰਬੇ ਟਾਈਮ ਤੋਂ ਸੰਘਰਸ਼ ਕਰ ਰਹੇ ਨੇ, ਉਹ ਕਿੰਨੀਆਂ ਕੁ ਵੱਡੀਆਂ ਨੇ ਜਿਹੜੀਆਂ ਕੇਂਦਰ ਸਰਕਾਰ ਪੂਰੀਆਂ ਨਹੀਂ ਕਰ ਰਹੀ। ਕੇਂਦਰ ਸਰਕਾਰ ਦੇ ਮਨ 'ਚ ਕੀ ਹੈ? ਕੀ ਕਿਸਾਨ ਕੇਂਦਰ ਸਰਕਾਰ ਤੋਂ ਕੋਈ ਮੰਤਰੀ ਦਾ ਅਹੁਦਾ ਤਾਂ ਮੰਗ ਨਹੀਂ ਰਹੇ, ਕੋਈ ਐਮਪੀ ਦਾ ਅਹੁਦਾ ਤਾਂ ਮੰਗ ਨਹੀਂ ਰਹੇ, ਕੋਈ ਜ਼ਮੀਨਾਂ ਜਾਇਦਾਦਾਂ ਜਗੀਰਾਂ ਤਾਂ ਮੰਗ ਨਹੀਂ ਰਹੇ। ਕਿਸਾਨ ਤਾਂ ਫਸਲਾਂ ਦੇ ਭਾਅ ਮੰਗ ਰਹੇ ਨੇ ਪੱਕੇ, ਗਰੰਟੀ ਸ਼ੁਦਾ। ਜੇਕਰ ਮੋਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੇ ਹੱਕ 'ਚ ਹਾਂ, ਪੱਖ 'ਚ ਹਾਂ, ਤੇ ਫਿਰ ਕਿਸਾਨਾਂ ਨੂੰ ਐਮਐਸਪੀ ਗਰੰਟੀ ਦੇਣ ਦੇ ਵਿੱਚ ਹਰਜ ਕੀ ਹੈ? ਫਿਰ ਦੇ ਦੇਣ। ਪਰ ਸੰਸਦ ਦੇ ਵਿੱਚ ਕਾਫੀ ਵੱਡਾ ਹੰਗਾਮਾ ਹੋਇਆ ਔਰ ਦੂਜੇ ਪਾਸੇ ਅੱਜ ਕੇਂਦਰੀ ਮੰਤਰੀ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਗੱਲਬਾਤ ਦਾ ਸਿੱਧਾ ਸੱਦਾ ਦਿੱਤਾ ਹੈ। ਕੇਂਦਰੀ ਮੰਤਰੀ ਦਾ ਨਾਂ ਕੀ ਹੈ? ਰਵਨੀਤ ਬਿੱਟੂ। ਰਵਨੀਤ ਬਿੱਟੂ ਦਾ ਨਾਂ ਸੁਣ ਕੇ ਤੁਹਾਨੂੰ ਵੀ ਹਾਸਾ ਆ ਗਿਆ ਹੋਣਾ, ਕਿਉਂਕਿ ਰਵਨੀਤ ਬਿੱਟੂ ਚਾਹੇ ਕੇਂਦਰੀ ਮੰਤਰੀ ਹੈ, ਚਾਹੇ ਉਹਨੇ ਅੱਜ ਕਿਹਾ, ਕਹਿੰਦਾ ਮੈਂ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ ਔਰ ਡੱਲੇਵਾਲ ਦੇ ਪੈਰ ਫੜ ਕੇ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਰਵਨੀਤ ਬਿੱਟੂ ਦੀ ਗੱਲ ਨੂੰ ਕਿਸਾਨ ਸੀਰੀਅਸ ਲੈਂਦੇ ਨਹੀਂ। ਕਿਸਾਨ ਕਹਿੰਦੇ ਨੇ ਇਹਨੂੰ ਕੌਣ ਪੁੱਛਦਾ, ਨਾ ਤਿੰਨਾਂ 'ਚ ਤੇ ਨਾ ਤੇਰਾਂ 'ਚ। ਕਿਸਾਨਾਂ ਦਾ ਇਹ ਬਿਆਨ ਕਈ ਵਾਰ ਆਇਆ ਕਿ ਬਿੱਟੂ ਕਦੇ ਕੁਝ ਕਹਿ ਦਿੰਦਾ, ਕਦੇ ਕੁਝ ਕਹਿ ਦਿੰਦਾ ਹੈ। ਔਰ ਕਿਸਾਨ ਇਹ ਕਹਿੰਦੇ ਨੇ ਕਿ ਜੇਕਰ ਮੋਦੀ ਸਰਕਾਰ, ਬੀਜੇਪੀ ਸਰਕਾਰ ਸਾਡੇ ਨਾਲ ਗੱਲ ਕਰਨ ਲਈ ਤਿਆਰ ਹੈ ਤਾਂ ਪ੍ਰਧਾਨ ਮੰਤਰੀ ਮੋਦੀ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਜਾਂ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜਾਂ ਫਿਰ ਜਿਹੜੇ ਦੂਸਰੇ ਮੰਤਰੀ ਪਹਿਲਾਂ ਗੱਲਬਾਤ ਕਰਦੇ ਰਹੇ, ਪਿਊਸ਼ ਗੋਇਲ ਤੇ ਦੂਸਰੇ, ਉਹਨਾਂ ਦੇ ਵਿੱਚੋਂ ਕੋਈ ਸਾਡੇ ਨਾਲ ਗੱਲ ਕਰੇ, ਸਾਨੂੰ ਗੱਲਬਾਤ ਲਈ ਸੱਦਾ ਦੇਵੇ। ਇਹ ਬਿੱਟੂ ਦਾ ਕੀ ਹੈ? ਕਿਸਾਨ ਕਹਿੰਦੇ ਇਹ ਤਾਂ ਕਦੇ ਕੁਝ ਬੋਲਣ ਲੱਗ ਜਾਂਦਾ ਤੇ ਕਦੇ ਕੁਝ। ਰਵਨੀਤ ਬਿੱਟੂ ਨੇ ਅੱਜ ਵੱਡੀਆਂ ਗੱਲਾਂ ਕੀਤੀਆਂ। ਬਿੱਟੂ ਕਹਿੰਦਾ ਮੈਂ ਤੇ ਆਪ ਕਿਸਾਨ ਆ। ਬਿੱਟੂ ਕਹਿੰਦਾ ਅਸੀਂ ਤਾਂ ਗੱਲਬਾਤ ਕਰਨ ਲਈ ਤਿਆਰ ਆ। ਕਹਿੰਦਾ ਸਾਨੂੰ ਤਾਂ ਡੱਲੇਵਾਲ ਦੀ ਸਿਹਤ ਦੀ ਫਿਕਰ ਸਭ ਤੋਂ ਜ਼ਿਆਦਾ ਹੈ ਔਰ ਕਹਿੰਦਾ ਅਸੀਂ ਤਾਂ ਕਿਸਾਨਾਂ ਦੀਆਂ ਮੰਗਾਂ ਹੱਲ ਕਰਨ ਲਈ ਤਿਆਰ ਆ। ਤੇ ਬਿੱਟੂ ਨੂੰ ਪੁੱਛੇ ਵੀ ਤੈਨੂੰ ਫੜਿਆ ਫਿਰ ਕਿਹਨੇ ਹੈ, ਕਰ ਦਿਓ ਫਿਰ, ਫਿਰ ਦੇਰ ਕਾਹਦੀ ਹੈ, ਮੂਰਤ ਕਢਾਉਣਾ ਚਾਹੁੰਦੇ ਹੋ, ਕਰ ਦਿਓ। ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਤਾਂ ਗੱਲਬਾਤ ਕਰਨ ਲਈ ਪੈਰ ਫੜ ਕੇ ਤਿਆਰ ਆ, ਤੇ ਬਿੱਟੂ ਸਾਹਿਬ ਕਹੇ ਫਿਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਦੇਣ ਸੱਦਾ। ਤੁਹਾਡੇ ਤੇ ਤਾਂ ਬਹੁਤਾ ਯਕੀਨ ਨਹੀਂ ਕਿਸਾਨਾਂ ਨੂੰ, ਪਰ ਜੇ ਤੁਹਾਡੀ ਗੱਲ ਦੀ ਸੀਰੀਅਸਨੈਸ ਹੈ ਤਾਂ ਉੱਪਰ ਲੀਡਰਸ਼ਿਪ ਨੂੰ ਕਹੋ ਸੱਦਾ ਦਿਓ, ਟੇਬਲ ਤੇ ਬੈਠੋ, ਗੱਲਬਾਤ ਕਰੋ, ਮਸਲਾ ਹੱਲ ਕਰੋ। ਤੁਸੀਂ ਕਹਿੰਦੇ ਹੋ ਤੁਹਾਨੂੰ ਡੱਲੇਵਾਲ ਦੀ ਫਿਕਰ ਬਹੁਤ ਹੈ, ਜੇ ਫਿਕਰ ਹੈ ਮਸਲਾ ਹੱਲ ਕਰੋ, ਮਰਨ ਵਰਤ ਛੁਡਾਓ ਤੇ ਘਰ ਨੂੰ ਭੇਜੋ। ਪਰ ਬਿੱਟੂ ਸਾਹਿਬ, ਇਹ ਕਿਸਾਨ ਵੀ ਜਾਣਦੇ ਨੇ ਔਰ ਇਹ ਅਸੀਂ ਵੀ ਜਾਣਦੇ ਹਾਂ, ਇਹ ਸਿਰਫ ਤੁਹਾਡੀਆਂ ਗੱਲਾਂ ਨੇ, ਹੋਰ ਕੁਝ ਨਹੀਂ ਹੈ। ਤੇ ਜਿਹੜੀ ਗੱਲ ਰਵਨੀਤ ਬਿੱਟੂ ਨੇ ਆਖੀ ਕਿ ਮੈਂ ਵੀ ਕਿਸਾਨ ਹਾਂ, ਦੋਸਤੋ ਇੱਕ ਤਾਂ ਬਹੁਤ ਸਾਰੇ ਮੰਤਰੀ ਤੇ ਇਹ ਵੱਡੇ ਵੱਡੇ ਕਰੋੜਪਤੀ ਅਰਬਪਤੀ ਕਹਿਣ ਲੱਗ ਜਾਂਦੇ ਨੇ ਮੈਂ ਵੀ ਕਿਸਾਨ ਹਾਂ। ਤੁਹਾਨੂੰ ਪਤਾ ਹੈ what is definition of farmer? ਕਿਸਾਨ ਦੀ ਪਰਿਭਾਸ਼ਾ ਕੀ ਹੈ? ਕੀ ਇਹ ਵੱਡੇ ਵੱਡੇ ਜਿਹੜੇ ਅਰਬਪਤੀ ਨੇ, ਖਰਬਪਤੀ ਨੇ, ਕੀ ਇਹ ਕਿਸਾਨ ਨੇ? ਬਿਲਕੁਲ ਨਹੀਂ ਮਿੱਤਰੋ। ਕਿਸਾਨਾਂ ਦੀਆਂ ਚਾਰ ਪਰਤਾਂ ਨੇ। ਇੱਕ ਤਾਂ ਉਹ ਨੇ ਜਿਹੜੇ ਬੇਜ਼ਮੀਨੇ ਕਿਸਾਨ ਨੇ, ਗਰੀਬ ਕਿਸਾਨ, ਬਿਲਕੁਲ ਬੇਜ਼ਮੀਨੇ, ਠੇਕੇ ਹਿੱਸੇ ਤੇ ਪੈਲੀ ਲੈ ਕੇ ਵਾਹੀ ਕਰਦੇ ਨੇ। ਦੂਜੀ ਕਿਸਾਨਾਂ ਦੀ ਪਰਤ ਹੈ ਗਰੀਬ ਕਿਸਾਨ, ਜਿਹੜੇ ਢਾਈ ਤਿੰਨ ਕਿੱਲੇ ਤੱਕ ਜਿਨ੍ਹਾਂ ਕੋਲ ਜ਼ਮੀਨ ਹੈ, ਚਾਰ ਕਿੱਲੇ ਤੱਕ, ਉਹ ਗਰੀਬ ਕਿਸਾਨੀ ਚ ਆਉਂਦੇ ਨੇ। ਫਿਰ ਹੈ ਇੱਕ ਦਰਮਿਆਨੀ ਕਿਸਾਨੀ, ਤੀਜੀ ਪਰਤ ਕਿਸਾਨਾਂ ਦੀ, ਜਿਹਦੇ ਕੋਲ ਪੰਜ ਕਿੱਲੇ ਤੋਂ ਲੈ ਕੇ ਦਸ, ਬਾਰਾਂ, ਪੰਦਰਾਂ ਕਿੱਲੇ ਤੱਕ ਜ਼ਮੀਨ ਹੈ। ਔਰ ਫਿਰ ਇੱਕ ਹੈ ਅਮੀਰ ਕਿਸਾਨੀ, ਜਿਹੜੀ ਵੀਹ ਕਿੱਲੇ ਤੋਂ ਲੈ ਕੇ ਪੰਜਾਹ ਕਿੱਲੇ ਤੱਕ ਆਉਂਦੀ ਹੈ। ਔਰ ਇੱਕ ਫਿਰ ਕਿਸਾਨਾਂ ਦੇ ਵਿੱਚ ਜਿਹੜੇ ਪਰਤ ਹੈ, ਜਿਹੜੇ ਆ ਭੂਮੀਪਤੀ ਸਰਮਾਏਦਾਰ, ਉਹਨਾਂ ਕੋਲ ਪੰਜਾਹ ਕਿੱਲੇ ਤੋਂ ਉੱਪਰ ਉੱਪਰ ਜ਼ਮੀਨਾਂ ਨੇ, ਸੌ ਕਿੱਲਾ, ਡੇਢ ਸੌ ਕਿੱਲਾ, ਦੋ ਸੌ ਕਿੱਲਾ, ਢਾਈ ਸੌ ਕਿੱਲਾ, ਪੰਜ ਸੌ ਕਿੱਲਾ, ਐਦਾਂ। ਹੁਣ ਇਹ ਸਾਰੇ ਇੱਕ ਬਰਾਬਰ ਦੇ ਕਿਸਾਨ ਨਹੀਂਗੇ। ਕਿਸਾਨ ਉਹ ਆ ਜਿਹੜਾ ਖੇਤਾਂ 'ਚ ਕੰਮ ਕਰਦਾ, ਜ਼ਮੀਨਾਂ ਦਾ ਮਾਲਕ ਭੂਮੀਪਤੀ ਜਿਹੜਾ ਹੈ, ਉਹ ਆਪਣੇ ਆਪ ਨੂੰ ਕਿਸਾਨ ਨਹੀਂ ਕਹਿ ਸਕਦਾ। ਕਿਸਾਨ ਤਾਂ ਉਹ ਹੈ ਜਿਹੜਾ ਖੇਤ 'ਚ ਕੰਮ ਕਰਦਾ। ਆ ਬਿੱਟੂ ਹੋਰੀ ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਵੀ ਪੱਠੇ ਵੱਢਣ ਲਈ ਦਾਤੀ ਕਿਹੜੇ ਹੱਥ 'ਚ ਫੜੀਦੀ ਹੈ ਤੇ ਕਿੱਦਾਂ ਪੱਠਿਆਂ ਦੀ ਪੰਡ ਬੰਨੀਦੀ ਹੈ, ਜਿਨ੍ਹਾਂ ਨੂੰ ਬਿਲਕੁਲ ਖੇਤੀ ਬਾਰੇ ਡੱਕਾ ਨਹੀਂ ਪਤਾ, ਉਹ ਕਿਵੇਂ ਕਿਸਾਨ ਹੋ ਸਕਦੇ ਨੇ? ਹੁਣ ਮੰਨ ਲਓ ਜੇਕਰ ਕੋਈ ਵਿਅਕਤੀ ਮਜ਼ਦੂਰ ਪਰਿਵਾਰ 'ਚ ਹੋਵੇ, ਤੇ ਉਹ ਬਹੁਤ ਦੋ ਨੰਬਰ ਦੇ ਕੰਮ ਕਰਕੇ ਅਮੀਰ ਬਣ ਜੇ, ਨਾ ਉਹ ਕਦੇ ਮਜ਼ਦੂਰੀ ਕਰਦਾ ਹੋਵੇ ਨਾ ਕਦੇ ਕੀਤੀ ਹੋਵੇ, ਕੀ ਉਹ ਆਪਣੇ ਆਪ ਨੂੰ ਮਜ਼ਦੂਰ ਕਹਿ ਸਕਦਾ ਹੈ? ਨਹੀਂ ਕਹਿ ਸਕਦਾ। ਇਸੇ ਤਰ੍ਹਾਂ ਜੇਕਰ ਕੋਈ ਅਧਿਆਪਕਾਂ ਦੀ ਫੈਮਿਲੀ 'ਚ ਹੋਵੇ ਤੇ ਪੜ੍ਹਿਆ ਉਹ ਡੱਕਾ ਨਾ ਹੋਵੇ ਤੇ ਪੜ੍ਹਾਉਣਾ ਨਾ ਪੜ੍ਹਨਾ ਉਹਨੂੰ ਆਉਂਦਾ ਨਾ ਹੋਵੇ, ਤਾਂ ਕੀ ਉਹ ਆਪਣੇ ਆਪ ਨੂੰ ਇਸੇ ਕਰਕੇ ਅਧਿਆਪਕ ਕਹਿ ਸਕਦਾ ਵੀ ਮੈਂ ਤਾਂ ਅਧਿਆਪਕਾਂ ਦੇ ਟੱਬਰ ਚੋਂ ਆ, ਟੀਚਰਾਂ ਦੇ ਟੱਬਰ ਚੋਂ ਆ? ਮੰਨ ਲਓ ਕੋਈ ਡਾਕਟਰਾਂ ਦੇ ਪਰਿਵਾਰ ਚੋਂ ਹੈ ਇੱਕ ਮੁੰਡਾ ਤੇ ਡਾਕਟਰੀ ਦਾ ਉਹਨੇ ਕੋਈ ਕੰਮ ਨਾ ਕੀਤਾ ਹੋਵੇ, ਡਾਕਟਰੀ ਉਹਨੂੰ ਆਉਂਦੀ ਨਾ ਹੋਵੇ, ਤੇ ਕੀ ਉਹ ਡਾਕਟਰਾਂ ਦੇ ਪਰਿਵਾਰ 'ਚ ਜੰਮਣ ਕਰਕੇ ਹੀ ਡਾਕਟਰ ਥੋੜ੍ਹਾ ਕੁਹਾ ਸਕਦਾ ਹੈ? ਇਸੇ ਤਰ੍ਹਾਂ ਬਿੱਟੂ ਸਾਹਿਬ ਸਿਰਫ ਜ਼ਮੀਨ ਦੇ ਮਾਲਕ ਹੋਣ ਕਰਕੇ ਕਿਸਾਨ ਨਹੀਂ ਅਖਵਾ ਸਕਦੇ। ਐਵੇਂ ਹੀ ਲੋਕਾਂ ਨੂੰ ਭਾਵੁਕ ਕਰਨ ਲਈ ਕਹਿ ਦਿੰਦੇ ਨੇ ਅਸੀਂ ਵੀ ਕਿਸਾਨ ਆ। ਇਕੱਲਾ ਬਿੱਟੂ ਨਹੀਂ, ਕਿੰਨੇ ਹੀ ਮੰਤਰੀ ਹੋਰ ਨੇ ਜਿਹੜੇ ਜਿਨ੍ਹਾਂ ਨੇ ਕਦੇ ਕੱਖ ਨਹੀਂ ਕੀਤਾ, ਘਾਹ ਦੀ ਤਿੜ ਵੀ ਇਹਨਾਂ ਨੇ ਕਦੇ ਕਿਸੇ ਵੱਟ ਤੋਂ ਨਹੀਂ ਪੱਟੀ। ਇਹਨਾਂ ਨੂੰ ਪਤਾ ਹੀ ਨਹੀਂ ਵੀ ਕਹੀ ਕਿਹੜੇ ਪਾਸਿਓਂ ਟੱਪਾ ਮਾਰੀਦਾ ਤੇ ਕਿਹੜੇ ਪਾਸਿਓਂ ਕਹੀ ਦੀ ਵਰਤੋਂ ਕਰੀਦੀ ਹੈ। ਜੇ ਇਹਨਾਂ ਨੂੰ ਪੁੱਛ ਲਈਏ ਤੰਗਲੀ ਕੀ ਹੁੰਦੀ ਆ, ਸਲੰਗਾ ਕੀ ਹੁੰਦਾ, ਇਹਨਾਂ ਨੂੰ ਕੱਖ ਨਹੀਂ ਪਤਾ। ਤਾਂ ਫਿਰ ਇਹ ਕਿਵੇਂ ਕਿਸਾਨ ਹੋ ਸਕਦੇ ਨੇ, ਕਿਵੇਂ ਕਿਸਾਨ ਕਹਾ ਸਕਦੇ ਨੇ? ਇੱਕ ਵੱਡਾ ਸਵਾਲ ਹੈ। ਦੂਜਾ, ਭਾਈ ਬਲਵੀਰ ਸਿੰਘ ਰਾਜੇਵਾਲ ਜਿਹੜੇ ਨੇ ਕਿਸਾਨ ਆਗੂ, ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ। ਬਲਬੀਰ ਸਿੰਘ ਰਾਜੇਵਾਲ ਹੋਰੀ ਕਹਿੰਦੇ ਕਿ ਤੇਈ ਤਰੀਕ ਦੀ ਐਸਕੇਐਮ ਦੀ ਜਿਹੜੀ ਮੀਟਿੰਗ ਰੱਖੀ ਹੋਈ ਸੀ, ਉਹ ਡੱਲੇਵਾਲ ਦੀ ਸਿਹਤ ਦੇ ਮੱਦੇਨਜ਼ਰ ਅਠਾਰਾਂ ਤਰੀਕ ਦੀ ਕਰ ਦਿੱਤੀ ਗਈ ਹੈ, ਯਾਨੀ ਕਿ ਕੱਲ ਦੀ। ਹੁਣ ਕੱਲ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਦੀ ਵੱਡੀ ਮੀਟਿੰਗ ਹੋਵੇਗੀ, ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਬਾਰੇ ਕੋਈ ਵੱਡਾ ਫੈਸਲਾ ਲਿਆ ਜਾਵੇਗਾ। ਤੇਈ ਤਰੀਕ ਦਾ ਪੂਰੇ ਦੇਸ਼ ਭਰ ਦੇ ਵਿੱਚ ਐਸਕੇਐਮ ਵੱਲੋਂ ਵੱਡਾ ਪ੍ਰਦਰਸ਼ਨ ਰੱਖ ਦਿੱਤਾ ਗਿਆ ਹੈ, ਪਰ ਕੱਲ ਦੀ ਮੀਟਿੰਗ 'ਚ ਪਤਾ ਲੱਗੇਗਾ। ਜਗਜੀਤ ਸਿੰਘ ਡੱਲੇਵਾਲ ਨੇ ਬਕਾਇਦਾ, ਜਿਹੜੇ ਬਲਬੀਰ ਸਿੰਘ ਰਾਜੇਵਾਲ ਨੇ, ਉਹਨਾਂ ਨੇ ਬਕਾਇਦਾ ਜਗਜੀਤ ਸਿੰਘ ਡੱਲੇਵਾਲ ਦਾ ਨਾਂ ਲੈ ਕੇ ਕਿਹਾ ਕਿ ਉਹਨਾਂ ਦੇ ਮਰਨ ਵਰਤ ਨੂੰ ਮੁੱਖ ਰੱਖਦੇ ਹੋਏ ਅਸੀਂ ਤੇਈ ਵਾਲੀ ਮੀਟਿੰਗ ਅਠਾਰਾਂ ਤਰੀਕ ਨੂੰ ਕਰ ਰਹੇ ਹਾਂ। ਇਸ ਤੋਂ ਅੱਗੇ ਐਸਜੀਪੀਸੀ ਦਾ ਪ੍ਰਧਾਨ ਹਰਜਿੰਦਰ ਧਾਮੀ, ਉਹਦੇ ਮਸਲੇ ਤੇ ਬੀਬੀਆਂ ਨੇ ਪ੍ਰਦਰਸ਼ਨ ਕੀਤਾ ਹੈ ਤੇ ਨਾਲੇ ਮੰਗ ਪੱਤਰ ਦਿੱਤਾ ਹੈ। ਸ਼੍ਰੋਮਣੀ ਕਮੇਟੀ ਨਾਲ ਜੁੜੀਆਂ ਬੀਬੀਆਂ ਨੇ ਇਹ ਕਿਹਾ ਕਿ ਇਸ ਹਰਜਿੰਦਰ ਧਾਮੀ ਨੇ ਜਿਹੜੀ ਸ਼ਬਦਾਵਲੀ ਬੀਬੀਆਂ ਦੇ ਬਾਰੇ ਬੋਲੀ ਹੈ, ਉਹ ਬੇਹੱਦ ਨਿੰਦਣਯੋਗ ਤੇ ਘਟੀਆ। ਉਹਨਾਂ ਨੇ ਕਿਹਾ ਕਿ ਉਹ ਗੁਰਬਾਣੀ ਜਿਹਦੇ ਵਿੱਚ ਬਕਾਇਦਾ ਬਾਬਾ ਨਾਨਕ ਨੇ ਲਿਖਿਆ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ, ਤਾਂ ਉਸ ਗੁਰਬਾਣੀ ਦਾ ਪੈਰੋਕਾਰ ਅਖਵਾਉਣ ਵਾਲਾ ਤੇ ਪੂਰੇ ਗੁਰਦੁਆਰਿਆਂ ਦੇ ਪ੍ਰਬੰਧ ਦਾ ਜਿਹੜਾ ਪ੍ਰਧਾਨ ਹੈ ਸ਼੍ਰੋਮਣੀ ਕਮੇਟੀ ਦਾ, ਉਹ ਬੰਦਾ ਅਗਰ ਔਰਤ ਨੂੰ ਐਦਾਂ ਦੀਆਂ ਗਾਲਾਂ ਕੱਢਦਾ ਜਿਹਦੀ ਰਿਕਾਰਡਿੰਗ ਆਈ ਹੈ, ਤਾਂ ਫਿਰ ਇਹ ਬਹੁਤ ਵੱਡਾ ਸਵਾਲ ਹੈ ਔਰ ਇਹਦੇ ਉੱਪਰ ਮਹਿਲਾ ਕਮਿਸ਼ਨ ਨੇ ਵੀ ਤਲਬ ਕੀਤਾ ਹਰਜਿੰਦਰ ਧਾਮੀ ਨੂੰ। ਕੱਲ ਹਰਜਿੰਦਰ ਧਾਮੀ ਮਹਿਲਾ ਕਮਿਸ਼ਨ ਦੇ ਅੱਗੇ ਪੇਸ਼ ਹੋਏ। ਮਹਿਲਾ ਕਮਿਸ਼ਨ ਦੀ ਜਿਹੜੀ ਚੇਅਰਪਰਸਨ ਹੈ ਬੀਬੀ ਰਾਜ ਲਾਲੀ ਗਿੱਲ, ਉਹਨਾਂ ਨੇ ਧਾਮੀ ਦਾ ਪੱਖ ਸੁਣਿਆ, ਪਰ ਉਹਨਾਂ ਨੇ ਕਿਹਾ ਕਿ ਧਾਮੀ ਦੀਆਂ ਗੱਲਾਂ ਤੋਂ ਸੰਤੁਸ਼ਟੀ ਨਹੀਂ ਹੈ, ਅਜੇ ਧਾਮੀ ਨੂੰ ਕੋਈ ਮਾਫੀ ਨਹੀਂ, ਅਸੀਂ ਬੀਬੀ ਜਗੀਰ ਕੌਰ ਨਾਲ ਗੱਲ ਕਰਾਂਗੇ ਔਰ ਫਿਰ ਇਹ ਤੇ ਫੈਸਲਾ ਲਵਾਂਗੇ। ਤੇ ਬੀਬੀ ਜਗੀਰ ਕੌਰ ਨੇ ਤਾਂ ਬਹੁਤ ਕਰੜੀ ਗੱਲ ਕਹੀ। ਜਦੋਂ ਬੀਬੀ ਜਗੀਰ ਕੌਰ ਨੂੰ ਪਤਾ ਲੱਗਾ ਵੀ ਧਾਮੀ ਨੇ ਉਹਨਾਂ ਨੂੰ ਐਦਾਂ ਦੀਆਂ ਗਾਲਾਂ ਕੱਢੀਆਂ ਨੇ, ਜਦੋਂ ਉਹਨਾਂ ਨੇ ਰਿਕਾਰਡਿੰਗ ਸੁਣੀ ਤਾਂ ਉਹ ਕਹਿੰਦੀ ਜੇ ਮੇਰੇ ਸਾਹਮਣੇ ਕਹਿੰਦਾ ਤਾਂ ਮੈਂ ਜਬਾੜੇ ਕਿਹੜਾ ਨਾ ਪਾੜ ਦਿੰਦੀ ਇਹਦੇ। ਕਹਿੰਦੀ ਇਹਦੀ ਹਿੰਮਤ ਹੀ ਹੈ ਨਹੀਂ ਕਿ ਮੇਰੇ ਸਾਹਮਣੇ ਐਦਾਂ ਦੀ ਗੰਦੀ ਭਾਸ਼ਾ ਬੋਲ ਸਕੇ। ਕਹਿੰਦੀ ਪਿੱਠ ਪਿੱਛੇ ਬੋਲ ਗਿਆ ਤਾਂ ਮੈਂ ਕੁਝ ਕਰ ਨਹੀਂ ਸਕਦੀ। ਪਰ ਹਰਜਿੰਦਰ ਧਾਮੀ ਦੇ ਉੱਪਰ ਇਹ ਵੱਡਾ ਸਵਾਲ ਹੈ ਕਿ ਤੁਹਾਡੀ ਜ਼ਿਹਨੀਅਤ, ਤੁਹਾਡੀ ਸੋਚ, ਤੁਹਾਡੀ ਮਾਨਸਿਕਤਾ ਔਰਤਾਂ ਬਾਰੇ ਕੀ ਹੈ, ਉਹਦਾ ਪਤਾ ਤੁਹਾਡੀ ਭਾਸ਼ਾ ਤੋਂ ਲੱਗ ਗਿਆ। ਦੇਖੋ, ਕੋਈ ਬੰਦਾ ਜੇ ਇਹ ਕਹਿੰਦਾ ਹੈ ਕਿ ਮੈਂ ਗੁੱਸੇ 'ਚ, ਮੈਂ ਤੈਸ਼ 'ਚ ਆ ਕੇ ਗੰਦਾ ਬੋਲ ਗਿਆ, ਇਹ ਮੰਨਣਯੋਗ ਗੱਲ ਨਹੀਂ ਹੈ, ਇਹ ਇੱਕ ਝੂਠਾ ਬਹਾਨਾ ਹੈ। ਅਸਲ ਦੇ ਵਿੱਚ ਜਿਹੜੇ ਬੰਦੇ ਨੈਤਿਕ ਹੁੰਦੇ ਨੇ, ਸੰਗ ਸ਼ਰਮ ਵਾਲੇ ਹੁੰਦੇ ਨੇ, ਜਿਹੜੇ ਹੋਛੇ ਨਹੀਂ ਹੁੰਦੇ, ਉਹ ਜਿੰਨੀ ਮਰਜ਼ੀ ਵੱਡੀ ਗੱਲ ਹੋ ਜੇ ਉਹ ਗੰਦੀਆਂ ਗਾਲਾਂ ਨਹੀਂ ਕੱਢ ਸਕਦੇ। ਇੱਥੇ ਸ਼ਹੀਦ ਭਗਤ ਸਿੰਘ ਵਰਗਿਆਂ ਨੂੰ ਫਾਂਸੀ ਦੀਆਂ ਸਜ਼ਾਵਾਂ ਦਿੱਤੀਆਂ ਅੰਗਰੇਜ਼ਾਂ ਨੇ ਤੇ ਜੱਜਾਂ ਨੇ, ਉਹਨਾਂ ਨੇ ਉਹਨਾਂ ਨੂੰ ਵੀ ਗਾਲ ਨਹੀਂ ਸੀ ਕੱਢੀ। ਇੱਥੇ ਨੀਹਾਂ 'ਚ ਚਿਣੇ ਗਏ ਛੋਟੇ ਛੋਟੇ ਬਾਲ ਨਿਆਣੇ, ਤਾਂ ਉਦੋਂ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਜਾਂ ਸਿੰਘਾਂ ਨੇ ਉਹਨਾਂ ਨੂੰ ਗਾਲਾਂ ਨਹੀਂ ਸੀ ਕੱਢੀਆਂ ਜਿਨ੍ਹਾਂ ਨੇ ਨੀਹਾਂ 'ਚ ਚਿਣਨ ਦੀ ਕਰੂਰਤਾ ਕੀਤੀ ਸੀ। ਪਰ ਜਿਹੜੇ ਹੋਛੇ ਤੇ ਘਟੀਆ ਸੋਚ ਵਾਲੇ ਹੁੰਦੇ ਨੇ, ਉਹ ਮਾੜੀ ਮਾੜੀ ਗੱਲ ਤੇ ਗਾਲਾਂ ਤੇ ਉਤਰ ਆਉਂਦੇ ਨੇ ਤੇ ਬਾਅਦ 'ਚ ਉਹ ਇੰਜ ਪੇਸ਼ ਕਰ ਦਿੰਦੇ ਨੇ ਵੀ ਵੇਖੋ ਜੀ, ਗੱਲ ਹੀ ਇਸ ਤਰ੍ਹਾਂ ਦੀ ਹੋ ਗਈ ਸੀ, ਗੱਲ ਹੀ ਵੱਡੀ ਹੋ ਗਈ ਸੀ, ਇਸ ਕਰਕੇ ਮੈਨੂੰ ਗਾਲਾਂ ਕੱਢਣੀਆਂ ਪਈਆਂ। ਔਰ ਅੱਜ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦਮਦਮਾ ਸਾਹਿਬ, ਉਹ ਖਨੌਰੀ ਮੋਰਚੇ ਤੇ ਗਏ ਨੇ ਔਰ ਉੱਥੇ ਡੱਲੇਵਾਲ ਦੇ ਹੱਕ ਦੇ ਵਿੱਚ ਉਹਨਾਂ ਨੇ ਸਟੇਜ ਤੋਂ ਪ੍ਰਚਾਰ ਕੀਤਾ ਹੈ ਤੇ ਨਾਲੇ ਉਹਨਾਂ ਨੇ ਕੇਂਦਰ ਨੂੰ ਤੇ ਪੰਜਾਬ ਸਰਕਾਰ ਦੋਨਾਂ ਨੂੰ ਕੋਸਿਆ। ਉਹਨਾਂ ਨੇ ਕਿਹਾ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਇਹ ਕਿਸਾਨ ਬੈਠੇ ਨੇ, ਉਹ ਮੰਗਾਂ ਬਿਲਕੁਲ ਜਾਇਜ਼ ਨੇ। ਜੇਕਰ ਖੇਤੀ ਨਾ ਬਚੀ, ਗਿਆਨੀ ਹਰਪ੍ਰੀਤ ਨੇ ਕਿਹਾ ਜੇ ਖੇਤੀ ਨਾ ਬਚੀ ਤੇ ਕੱਖ ਨਹੀਂ ਬਚਣਾ। ਸੋ ਮਿੱਤਰੋ, ਇਹ ਗੱਲ ਬਿਲਕੁਲ ਸੱਚੀ ਹੈ, ਖੇਤੀ ਨਾਲ ਤਾਂ ਹਰ ਬੰਦਾ ਜੁੜਿਆ। ਜਿਹੜਾ ਕਿਸੇ ਵੱਡੇ ਸ਼ਹਿਰ ਦੀ ਕਿਸੇ ਪੌਸ਼ ਗਲੀ 'ਚ ਵੀ ਰਹਿੰਦਾ ਹੈ, ਅੰਨ ਤੇ ਉਹ ਵੀ ਖਾਂਦਾ ਹੀ ਹੈ ਨਾ, ਰੋਟੀ ਖਾਂਦਾ ਹੈ, ਰੋਟੀ ਨਹੀਂ ਖਾਂਦਾ ਤੇ ਚਾਵਲ ਖਾਂਦਾ ਹੈ, ਚੌਲ ਨਹੀਂ ਖਾਂਦਾ ਤੇ ਕੋਈ ਹੋਰ ਅਨਾਜ ਖਾਂਦਾ ਹੈ, ਫਲ ਫਰੂਟ ਖਾਂਦਾ ਹੈ। ਇਹ ਸਾਰਾ ਕੁਝ ਕੌਣ ਪੈਦਾ ਕਰਦਾ ਹੈ? ਕਿਸਾਨ ਤੇ ਮਜ਼ਦੂਰ। ਦੇਖੋ, ਹਰ ਬੰਦਾ ਚਾਹੇ ਮੋਦੀ ਹੋਵੇ, ਮੋਦੀ ਵੀ ਕਿਸਾਨ ਦਾ ਪੈਦਾ ਕੀਤਾ ਅੰਨ ਖਾ ਕੇ ਹੀ ਸਵੇਰੇ ਕੰਮ ਤੇ ਨਿਕਲਦਾ, ਚਾਹੇ ਅੰਬਾਨੀ, ਅਡਾਨੀ, ਟਾਟਾ, ਬਿਰਲਾ, ਕੋਈ ਵੀ ਸਰਮਾਏਦਾਰ ਹੋਣ, ਆਪਦੀਆਂ ਫੈਕਟਰੀਆਂ 'ਚ ਬਣੇ ਮਾਲ ਨੂੰ ਤਾਂ ਖਾਂਦੇ ਨਹੀਂ, ਖਾਂਦੇ ਤੇ ਅੰਨ ਹੀ ਨੇ। ਹੁਣ ਕੀ ਅੰਬਾਨੀ ਆਪਦੇ ਪੈਟਰੋਲ ਪੰਪਾਂ ਦਾ ਪੈਟਰੋਲ ਤੇ ਪੀਂਦਾ ਨਹੀਂ ਹੋਣਾ?
ਪੀਂਦੇ ਖਾਂਦੇ ਤਾਂ ਉਹ ਕਿਸਾਨਾਂ ਦਾ ਬਣਾਇਆ ਹੀ ਨੇ ਨਾ, ਤੇ ਕਿਸਾਨਾਂ ਦੇ ਨਾਲ ਹੀ ਫਿਰ ਜੇ ਐਦਾਂ ਦਾ ਰਵੱਈਆ ਹੋਏਗਾ, ਆਪਣੇ ਆਪ ਦੇ ਵਿੱਚ ਇਹ ਵੱਡਾ ਸਵਾਲ ਹੈ। ਦੇਖੋ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨਾਂ ਦਾ ਵੱਡਾ ਮੋਰਚਾ ਲੱਗਾ ਹੋਇਆ, ਮੋਰਚੇ ਨੂੰ ਚੁਫੇਰਿਓਂ ਸਪੋਰਟ ਮਿਲ ਰਹੀ ਹੈ। ਐਸਕੇਐਮ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ, ਉਹ ਵੀ ਆਪਣੇ ਪੱਧਰ ਤੇ ਵੱਖ-ਵੱਖ ਤਰ੍ਹਾਂ ਦੀ ਲੜਾਈ ਸ਼ੁਰੂ ਤੋਂ ਲੜ ਵੀ ਰਹੀਆਂ ਨੇ, ਉਹਨਾਂ ਨੇ ਐਲਾਨ ਵੀ ਕੀਤੇ ਨੇ। ਇਹ ਗੱਲ ਵੱਖਰੀ ਹੈ ਕਿ ਪੋਜੀਸ਼ਨਾਂ ਵੱਖੋ ਵੱਖਰੀਆਂ ਨੇ। ਜਗਜੀਤ ਸਿੰਘ ਡੱਲੇਵਾਲ ਹੋਰੀ ਕਹਿੰਦੇ ਉਹ ਸਾਡੇ ਨਾਲ ਨਹੀਂ ਆਏ, ਤੇ ਉਹ ਸਪਸ਼ਟ ਕਹਿੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਕਿਸੇ ਦੇ ਨਾਲ ਰਲਣਾ ਹੀ ਨਹੀਂ ਚਾਹੁੰਦੇ, ਦੋ ਟੁੱਕ ਸਾਡੇ ਨਾਲ ਆਉਣ ਤੋਂ ਇਹ ਨਾ ਕਰਦੇ ਰਹੇ ਨੇ। ਪਰ ਜੋ ਵੀ ਹੈ, ਮੈਨੂੰ ਲੱਗਦਾ ਹੈ ਕਿ ਪੂਰੇ ਦੇਸ਼ ਦੇ ਲੋਕਾਂ ਨੂੰ ਕਿਸਾਨਾਂ ਤੇ ਮਜ਼ਦੂਰਾਂ ਦੋ ਤਬਕਿਆਂ ਦੇ ਨਾਲ ਡਟ ਕੇ ਖੜਨਾ ਚਾਹੀਦਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।